ਭਾਜੀ, ਕੀ ਨਾਮ ਆਪਣਾ?
ਸਰ, ਗੁਰਪ੍ਰੀਤ ਸਿੰਘ ਸੋਨੂ।
ਕੀ ਗੱਲਬਾਤ ਹੋਈ?
ਸਰ, ਮਤਲਬ ਮੈਂ ਆਪਣੀ ਦੁਕਾਨ ਤੇ ਸਰ, ਮਤਲਬ ਮੇਰੇ ਭਰਾ ਦੀ ਦੁਕਾਨ ਆ ਸੁਨਿਆਰੇ ਦੀ ਸਰ, ਸ਼ੋਰੂਮ ਹੈ ਦਰਬੁਰਜੀ ਝੂਲੇ ਮਹਿਲ ਰੋਡ, ਤਰਨਤਾਰਨ, ਦਰਬੁਰਜੀ ਅੱਡਾ, ਝੂਲਾ ਮਹਿਲ ਰੋਡ, ਤਰਨਤਾਰਨ ਜ਼ਿਲ੍ਹਾ ਪੈਂਦਾ ਸਰ ਸਾਨੂੰ। ਤੇ ਸਰ, ਮਤਲਬ ਮੇਰਾ ਭਰਾ ਆਪਣੇ ਦੁਕਾਨ ਤੇ ਆਣ ਕੇ ਬੈਠਾ ਹੈ ਸਰ। ਤੇ ਸਰ, ਮਤਲਬ ਪੁਲਿਸ ਆਈ ਆ, ਤਿੰਨ ਜਾਣੇ, ਪਹਿਲਾਂ ਆਇਆ ਅਮਰਜੀਤ ਤੇ ਇੱਕ ਜਗਰੂਪ SHO ਦਾ ਗਨਮੈਨ ਤੇ ਇੱਕ ਹੋਰ ਆਏ ਭਾਜੀ ਹੁਣੀ। ਤੇ ਮਤਲਬ ਮੈਂ ਕਰਨ ਮਤਲਬ ਆਉਂਦਾ ਕਹਿੰਦੇ ਫੋਨ ਚੈੱਕ ਕਰਨੇ ਆ। 2 ਘੰਟੇ ਸਰ ਉਹਨਾਂ ਨੇ ਮਤਲਬ ਫੋਨ ਚੈੱਕ ਕਰਨ ਤੇ ਲਾਏ ਆ ਸਰ, 2 ਘੰਟੇ ਤੋਂ ਜ਼ਿਆਦਾ ਕਰੀਬ। ਫਿਰ ਉਹਨਾਂ ਨਿੱਕੇ ਨੇ ਦੁੱਧ ਲਿਆ ਕੇ ਪਿਆਇਆ ਤੇ ਫਿਰ ਠੰਡਾ ਲਿਆ ਕੇ ਪਿਆਇਆ, ਫਿਰ ਮਤਲਬ ਕਹਿੰਦੇ ਪਾਣੀ ਪੀਣਾ, ਫਿਰ ਸਰ ਉਹਨਾਂ ਮਤਲਬ ਪਾਣੀ ਪਿਆ। ਮੈਂ ਸਰ ਬਹੁਤ ਇੱਜ਼ਤ ਕੀਤੀ ਤੇ ਉਹਨਾਂ 3 ਘੰਟੇ, 2 ਘੰਟੇ ਫੋਨ ਚੈੱਕ ਕਰਕੇ ਤੇ ਜੇ ਪਤਾ ਫੋਨ ਚੋਂ ਕੁਛ ਨਹੀਂ ਲੱਭਾ ਤੇ ਸਰ ਬਾਅਦ ਚ ਉਹਨਾਂ ਨੇ ਮਤਲਬ ਫੋਨ ਬੁੱਝ ਪਾ ਲਏ ਸਰ। ਮੇਰੇ ਭਰਾ ਦਾ 15 ਆਈ Pro ਫੋਨ ਸੀ ਤੇ ਇੱਕ ਹੋਰ ਟੱਚ ਫੋਨ ਸੀ ਤੇ ਸਰ ਮੇਰਾ ਫੋਨ ਪਾ ਲਿਆ। ਤੇ ਕਹਿੰਦੇ ਬੇਟਾ ਮਤਲਬ ਆ ਗੱਡੀ ਮਾਰ ਕੇ ਆ, ਗੱਡੀ ਵੇਖਣੀ। ਮੈਂ ਕਿਹਾ ਸਰ welcome, ਜਿੱਦਾਂ ਮਰਜ਼ੀ ਗੱਡੀ ਵੇਖੋ, ਆਹ ਕਿਹੜੀ ਗੱਲ ਆ। ਗੱਡੀ ਦਿਖਾਈ ਆ, ਬਾਅਦ 'ਚ ਨਾ ਮੈਨੂੰ ਕਹਿੰਦੇ ਅੱਡੇ ਤੱਕ ਗੱਡੀ ਲੈ ਜਾਈਏ। ਮੈਂ ਕਿਹਾ ਸਰ ਲੈ ਜਾਓ, ਕੋਈ ਗੱਲ ਨਹੀਂ। ਤੇ ਫਿਰ SHO ਸਾਹਿਬ ਆਏ ਆ ਸੁਖਬੀਰ ਸਿੰਘ, ਤੇ ਕਹਿੰਦੇ ਬੇਟਾ ਮਤਲਬ ਤੇ ਕੋਈ ਗੱਲ ਨਹੀਂ, ਤੇਰਾ ਭਰਾ ਇੱਥੇ, ਆਪਾਂ ਗੱਲਬਾਤ ਕਰ ਲਈ ਆ। ਮੈਂ ਕਿਹਾ, ਹਾਂਜੀ ਦੱਸੋ ਸਰ, ਕਿਹੜੀ ਗੱਲਬਾਤ ਆ ਹੁਣ? ਤੇ ਫਿਰ ਕਹਿੰਦਾ ਨਹੀਂ ਆ ਲੜ ਕੇ ਆਇਆ ਵਾ। ਮੈਂ ਸਰ ਆ ਕਿਹਨਾਂ ਲੜ ਕੇ ਆਇਆ ਵਾ, ਦੱਸੋ ਉਹ ਵੀ ਕੋਈ ਸਬੂਤ ਜਾਂ ਕੁਛ। ਤੇ ਚਲੋ ਇਹਨਾਂ ਗੱਡੀ ਮੇਰੇ ਭਰਾ ਨੂੰ ਬਹਾ ਲਿਆ ਵਾ ਉਥੋਂ। ਤੇ ਸਰ ਮਤਲਬ ਮੈਂ ਮਗਰ ਗਿਆ ਵਾਂ ਤੇ ਮੇਰੇ ਡੈਡੀ ਜੀ ਮਗਰ ਗਏ ਆ ਫੇਰ। ਤੇ ਉਹ ਉੱਥੇ ਮਤਲਬ ਆਪਣੀ ਗੱਡੀ ਵੀ ਲੈ ਗਏ, ਸਾਰੇ ਫੋਨ ਵੀ ਲੈ ਗਏ ਆ ਤੇ ਸਕੂਟਰੀ ਵੀ ਲੈ ਗਏ ਸਰ। ਤੇ ਆ ਢਾਬੇ ਤੇ ਜਾ ਕੇ ਬੈਠੇ ਆ ਤੇ ਉੱਥੋਂ ਰੋਟੀ ਪਾਣੀ ਖਾਧਾ ਇਹਨਾਂ ਨੇ ਤੇ ਸਾਰਾ ਅਸੀਂ ਮਗਰ ਗਏ ਆ। ਤੇ ਕਹਿੰਦਾ ਮੈਂ ਯਾਰ ਜਦੋਂ ਤੈਨੂੰ ਕਹਿ ਗਿਆ ਤੇਰਾ ਭਰਾ ਮੈਂ 5 ਮਿੰਟ ਤੱਕ ਛੱਡ ਜਾਊਂਗਾ ਦੁਕਾਨ ਤੇ, ਸਭ ਤੁਹਾਡੇ ਸਾਰੇ ਚੀਜ਼ਾਂ ਦੇ ਜਾਊਂਗਾ, ਕਿਉਂ ਚਿੰਤਾ ਕਰਦਾ ਵਾਂ? ਮੈਂ ਕਿਹਾ ਸਰ ਨਹੀਂ। ਕਹਿੰਦਾ ਯਾਰ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ, ਤੇਰਾ ਵਿਸ਼ਵਾਸ ਰੱਖ। ਮੈਂ ਕਿਹਾ ਸਰ ਠੀਕ ਹੈ ਸਰ।
ਕਦੋਂ ਦੀ ਗੱਲ ਹੈ?
ਆ ਸਰ 26 ਤਰੀਕ ਦੀ, ਵੀਰਵਾਰ 12 ਵਜੇ ਦੀ ਸਰ।
ਹੁਣ ਕੀ ਮੰਗ ਕਰਦਾ?
ਤੇ ਸਰ ਮੈਂ ਇਨਸਾਫ ਦੀ ਮੰਗ ਕਰਦਾ, ਮੇਰੇ ਭਰਾ ਨੂੰ ਸਰ ਲੱਤਾਂ ਤੋੜ ਕੇ ਨਜਾਇਜ਼ ਹੀ ਕੁੱਟਿਆ ਬਹੁਤ ਗਿਆ ਵਾ। ਤੇ ਆ ਮੇਰੀਆਂ ਭੈਣਾਂ ਨੂੰ, ਮੇਰੇ ਭਾਈਆਂ ਨੂੰ, ਮੇਰੇ ਮਾਂ ਪਿਓ ਨੂੰ, ਮੈਨੂੰ।
ਕਿਉਂ ਕੁੱਟਿਆ ਗਿਆ? ਰੀਜ਼ਨ ਕੀ, ਕੀ ਰੀਜ਼ਨ?
ਰੀਜ਼ਨ ਹੁਣ ਕਹਿੰਦਾ ਮਤਲਬ ਮਾਮਾ ਜੀ ਨੇ ਤੇਰੇ ਨੇ ਦਰਖਾਸਤ ਦਿੱਤੀ ਆ, ਮਤਲਬ ਆਪ ਮਤਲਬ ਫਿਰੌਤੀ ਦੀ ਮੰਗ ਕਰਦੇ ਸਰ। ਫਿਰੌਤੀ ਦੀਆਂ ਕਾਲਾਂ ਤੇ ਸਾਨੂੰ, ਫਿਰੌਤੀ ਦੀਆਂ ਕਾਲਾਂ ਸਰ ਸਾਨੂੰ ਆਉਂਦੀਆਂ ਰਹੀਆਂ ਸਰ, 26/11 ਨੂੰ, ਫਿਰ 27 ਨੂੰ, ਫਿਰ 28 ਨੂੰ, 29।
ਜੁਐਲਰੀ ਦੀ ਦੁਕਾਨ ਤੁਹਾਡੀ?
ਹਾਂਜੀ।
ਕਿੱਥੇ ਦੁਕਾਨ?
ਤੇ ਝੂਲੇ ਮਹਿਲ ਰੋਡ, ਦਰਬੁਰਜੀ ਅੱਡਾ।
ਤੁਹਾਡਾ?
ਬਬਲੀ।
ਅੱਛਾ, ਕੀ ਗੱਲਬਾਤ ਹੋਈ?
ਗੱਲ ਪਹਿਲੋਂ ਮੁੰਡੇ ਨੂੰ ਰਾਜਦੀਪ ਨੂੰ ਕਾਲਾਂ ਆਉਂਦੀਆਂ ਰਾਤ ਧਮਕੀ ਦੀਆਂ, 5 ਲੱਖ ਦੀ, 50 ਲੱਖ ਦੀ ਮੰਗ ਮੰਗਦੇ ਦਾ, 50 ਲੱਖ ਦੀ। ਹੈਂ, ਮੁੰਡੇ ਚਾਰ, ਆ ਗਿਆ, ਛੇ ਸੱਤ ਕਾਲਾਂ ਆਈਆਂ ਦਾ ਮੁੰਡੇ ਨੂੰ, ਛੇ ਸੱਤ।
ਨਾ ਪੈਸੇ ਦੇਵਾਂਗਾ ਕਹਿੰਦੇ।
ਨਾ ਦੇਵਾਂਗੇ, ਇਹ ਤੈਨੂੰ ਮਾਰ ਦੇਵਾਂਗੇ, ਤੈਨੂੰ ਮੁਕਾ ਦੇਵਾਂਗੇ।
ਨਹੀਂ, ਜੇ ਤੁਹਾਨੂੰ ਕਾਲਾਂ ਆਉਂਦੀਆਂ ਸੀ ਤੇ ਤੁਸੀਂ ਪੁਲਿਸ ਨੂੰ ਰਿਪੋਰਟ ਨਹੀਂ ਕੀਤੀ?
ਦਿੱਤੀ ਦਾ ਰਿਪੋਰਟ, ਦਿੱਤੀ ਦਾ ਪੁਲਿਸ ਨੂੰ, ਤਰਨ ਤਾਰਨ ਸਾਰਿਆਂ ਨੂੰ।
ਅੱਛਾ।
ਹਾਂ, ਫੇਰ ਬਾਅਦ ਚ ਇਹਨਾਂ ਨੇ ਜਦੋਂ ਪਰਚਾ ਨਹੀਂ ਕੱਟਣ ਦਿੱਤਾ, ਇਹਨਾਂ ਨੇ ਆਖਿਆ ਕੋਈ ਡਰ ਨਹੀਂ ਦਾ, ਤੁਸੀਂ ਕੋਈ ਗੱਲ ਹੋਊਗੀ, ਤੁਹਾਨੂੰ ਕੋਈ ਹੋਊਗੀ, ਤੁਸੀਂ ਸਾਨੂੰ ਆ ਕੇ ਫੋਨ ਰਾਹੀਂ ਦੱਸ ਦਿਓ।
ਤੁਹਾਡੇ ਫੋਨ ਵੀ ਲੈ ਕੇ ਗਏ?
ਨਹੀਂ, ਬਾਅਦ ਚ, ਪਰ ਬਾਅਦ ਚ ਇਹ ਗੱਲ ਹੋਈ ਦਾ
ਮੁੰਡੇ ਨੂੰ ਫੜਾਤਾ।
ਮੁੰਡੇ ਨੂੰ ਇਹਨਾਂ ਨੇ ਫੜਾ ਸੁੱਟਿਆ।
ਕਸ਼ਮੀਰ ਸਿੰਘ।
ਕਸ਼ਮੀਰ ਦੇ ਸਾਹਿਬ ਦੇ, ਫੇਰ ਕੀ, ਨਹੀਂ, ਨਹੀਂ, ਲਵ ਦੇ, ਲਵ ਦੇ।
ਕਿਹਨੇ ਫੜਾਤਾ, ਕਿਹਨੇ ਫੜਾਤਾ?
ਲਵ ਦੇ ਭਰਾ ਦੇ, ਮੇਰੇ ਭਤੀਆ ਦੇ।
ਭਰਾ ਦੇ।
ਹਾਂ, ਮੇਰੇ ਭਤੀਆ ਦੇ ਆ ਗਏ ਪੁਲਿਸ ਨੂੰ, ਇਹ ਕਹਿੰਦਾ, ਤੁਸੀਂ ਨਹੀਂ ਪੈਸੇ 50 ਲੱਖ ਦੇਣਾ, ਮੈਂ ਤੁਹਾਡੇ ਮੁੰਡੇ ਨੂੰ ਇੰਜ ਲੈ ਲਊਗਾ।
ਤੁਹਾਡਾ ਭਤੀਜਾ ਕਹਿੰਦਾ?
ਆਹੋ, ਸਾਰੇ ਕਹਿੰਦੇ ਤਿੰਨੇ। ਹਾਂ, ਨਹੀਂ ਦਾ ਇੰਜ ਮੈਂ ਤੰਗ ਕਰੂਗਾ ਤੁਹਾਨੂੰ, ਧੂਹ ਧੂਹ ਕੇ ਮਾਰੂਗਾ।
ਨਹੀਂ, ਤੁਹਾਨੂੰ ਲੱਗਦਾ ਕਿ ਪੁਲਿਸ ਨੇ ਸਾਨੂੰ ਨਜਾਇਜ਼ ਜਿਹੜਾ ਵਾ ਗ੍ਰਿਫਤਾਰ ਕੀਤਾ?
ਹਾਂਜੀ, ਜੇ ਕੀਤਾ। ਹਾਂਜੀ, ਪਹਿਲੋਂ ਇਹਦਾ ਆਰਡਰ ਲੈ ਕੇ ਨਹੀਂ ਆਏ, ਮੁੰਡੇ ਨੂੰ ਚੁੱਕ ਲਿਆ ਦੁਕਾਨ ਤੋਂ, ਆਰਡਰ ਨਹੀਂ ਲੈ ਕੇ ਆਏ।
ਜਿਹਨੇ ਚੁੱਕਿਆ?
ਰਾਜਦੀਪ।
ਉਹਦਾ ਨਾਂ ਪੁਲਿਸ ਵਾਲੇ ਦਾ ਹੈਗਾ ਸੁਖਦੀਪ।
ਸੁਖਬੀਰ। ਸੁਖਬੀਰ।
ਸੁਖਬੀਰ। ਉਹਨੇ ਚੁੱਕਿਆ ਆ ਕੇ ਮੁੰਡੇ ਨੂੰ, ਤਿੰਨ ਚਾਰ ਗੱਡੀਆਂ ਆਈਆਂ ਦਾ।
ਕਿੱਥੋਂ ਦੀ ਪੁਲਿਸ ਹੈ?
ਬੀਰੀ ਦੀ, ਬੀਰੀ ਦੀ।
B division.
B division?
ਹਾਂਜੀ।
B division sir.
ਹਾਂ, ਵੀ ਇਹ ਆ ਗਏ, ਕੀ ਉਹਦਾ ਨਾਂ, ਪਹਿਲੋਂ ਦੁਕਾਨ ਦਾ ਮੁੰਡਾ ਚੁੱਕਿਆ, ਇਹਨਾਂ ਦੇ ਫੋਨ ਖੋਹ ਲਏ ਦਾ ਬੱਚਿਆਂ ਦੇ, ਬੱਚਿਆਂ ਦੇ ਖੋਹ ਗਏ। ਫੇਰ ਗੱਡੀ ਆ ਗਏ ਲੈਣ, ਲੈਣ ਆ ਗਏ ਗੱਡੀ, ਕਹਿੰਦੇ ਵੀ ਗੱਡੀ ਵੱਜੀ, ਪਹਿਲੋਂ ਕਹਿੰਦੇ ਗੱਡੀ ਵੱਜੀ ਦਾ, ਪਹਿਲੋਂ ਕਹਿੰਦੇ ਗੱਡੀ ਵੱਜੀ ਦਾ। ਹੈਂ, ਫੇਰ ਦੂਸਰੇ ਪਾਸੇ ਹੋ ਗਏ, ਕੀ ਨਾ
ਆ ਲੜ ਕੇ ਆਇਆ।
ਇਹ ਲੜਦੇ ਆਇਆ ਬੱਚੇ ਮੁੰਡਿਆਂ ਨਾਲ। ਹੈਂ, ਫੇਰ ਤੀਸਰੇ ਪਾਸੇ ਹੋ ਗਏ, ਨਹੀਂ, ਇਹ ਇੱਕ ਕੁੜੀ ਦਾ ਵਿਆਹ ਨਹੀਂ ਕਰਦਾ। ਹਾਂ, ਤਿੰਨ ਜਾਂ ਕੁੜੀ ਦਾ ਵਿਆਹ ਨਹੀਂ ਕਰਦਾ, ਤੁਸੀਂ ਚੱਲੋ।
ਤੁਹਾਨੂੰ ਕੀ ਲੱਗਦਾ, ਕੀ ਲੱਗਦਾ, ਤੁਹਾਨੂੰ ਕੀ ਲੱਗਦਾ, ਕੀ ਲੱਗਦਾ?
ਇਹ ਕਸ਼ਮੀਰ ਸੋਂ ਦੇ ਅੱਗੇ ਬੰਦਾ ਲਾਇਆ ਵਾ, ਕਸ਼ਮੀਰ ਦੇ ਸਾਬੇ ਦੇ, ਲਵ ਦੇ ਅੱਗੇ ਬੰਦਾ ਲਾ ਕੇ ਜਦ ਕੋ 50 ਲੱਖ ਰੁਪਈਆ ਮੰਗਿਆ ਵਾ। ਉਹ ਮੁੰਡੇ ਨੇ ਨਾਂਹ ਕਰ ਸੁੱਟੀ 50 ਲੱਖ ਦੀ। ਹੈਂ, ਇਹਨੇ ਗਾੜੀ, ਇਹਨੇ ਸਾਰੇ ਜੀਆਂ ਨੂੰ ਲੈ ਕੇ ਪੁਲਿਸ ਦਾ ਆਸਰਾ, ਹੈਂ, ਉਹਨਾਂ ਨੂੰ ਚਾੜ੍ਹਦੇ ਪੈਸੇ, ਉਹਨਾਂ ਨੂੰ।
ਤੁਹਾਡੇ ਨਾਲ ਨਜਾਇਜ਼ ਕੀਤਾ?
ਅੱਜ ਇਹ ਕੀਤਾ, ਧੱਕਾ ਕੀਤਾ। ਅੱਛਾ, ਹੈਂ, ਫੇਰ ਆਰਡਰ ਦਿੱਤਾ।
ਗੁਰਦੇਵ ਸਿੰਘ।
ਕਿੱਥੇ ਰਹਿੰਦੇ ਜੀ?
ਪਿੰਡ ਦਬੁਰਜ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ, ਮੁੰਡੇ ਨੂੰ ਚੁੱਕ ਕੇ ਲੈ ਗਿਆ, ਕੁੱਟ-ਕੁੱਟ ਮਾਰਤਾ ਤੇ ਦੂਜਾ ਮਾਰਾ ਹੁਣ ਪੁਲਿਸ ਸਾਨੂੰ ਸਾਰੇ ਟੱਬਰ ਨੂੰ ਤੰਗ ਕਰਨ ਡਈ ਆ। ਕਦੀ ਉਹਦੀ ਮਾਂ ਦਾ ਨਾਂ ਲਈ ਜਾਂਦੇ ਆ, ਕਦੀ ਪਿਓ ਦਾ ਨਾਂ ਲਈ ਜਾਂਦੇ ਆ। ਅਸੀਂ ਬਜ਼ੁਰਗ ਬੰਦੇ ਆ ਤੇ ਸਾਡੇ ਨਾਲ ਧੱਕਾ ਹੋਣ ਡਿਆ, ਮੇਰਾ ਬਹੁਤ ਧੱਕਾ ਹੋਣ ਡਿਆ। ਤੇ ਹੁਣ ਕਦੀ ਗਏ ਅੱਜ ਮੁੰਡੇ ਨੂੰ ਵੇਖਣ ਤੇ ਇਹਨੇ ਗਾਲਾਂ ਬੜੀਆਂ ਕੱਢੀਆਂ ਸਾਨੂੰ।
ਕਿਹਨੇ?
ਜਿਹੜਾ ਉੱਥੇ ਲੱਗਾ ਵਾ, ਬੀ ਡਿਵੀਜ਼ਨ ਲੱਗਾ ਵਾ। ਬਹੁਤ ਧੱਕਾ।
ਕੀ ਮੰਗ ਕਰਦੇ ਤੁਸੀਂ?
ਹਾਂਜੀ?
ਕੀ ਮੰਗ ਕਰਦੇ ਤੁਸੀਂ?
ਇਨਸਾਫ।
ਇਨਸਾਫ ਮਿਲਣਾ ਚਾਹੀਦਾ ਜੀ।
ਮੁੰਡੇ ਮੇਰੇ ਨੂੰ।
ਮੁੰਡੇ ਮੇਰੇ ਨੂੰ ਨਜਾਇਜ਼ ਤੰਗ ਕਰਨ ਰਾਜਦੀਪ।
ਨਾਂ ਕੀ ਤੁਹਾਡੇ ਮੁੰਡੇ ਦਾ?